ਦੋਸਤੋ, ਬਹੁਤ ਵਾਰ ਤੁਸੀਂ ਪਿੰਡਾਂ ਦੇ ਲੋਕਾਂ ਦੇ ਮੂੰਹੋਂ 'ਚੋਂ ਸੁਣਿਆ ਹੋਵੇਗਾ ਕਿ ਪਿੰਡਾਂ ਦੇ ਵਿੱਚੋਂ ਬਾਹਰ ਨਿਕਲੋ, ਸ਼ਹਿਰਾਂ 'ਚ ਜਾ ਕੇ ਕੰਮ ਕਰੋ। ਪਰ ਪਿੰਡਾਂ ਦੇ ਵਿੱਚ ਅਜਿਹੇ ਬਹੁਤ ਸਾਰੇ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਕਰਕੇ ਵੀ ਵਧੀਆ ਕਮਾਈ ਕਰ ਸਕਦੇ ਹਾਂ। ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਨੇ ਜਿਹਦੇ ਵਿੱਚ ਮੈਂ ਪਿੰਡਾਂ 'ਚ ਹੋਣ ਵਾਲੇ ਬਿਜ਼ਨਸ ਬਾਰੇ ਗੱਲ ਕੀਤੀ ਹੈ, ਉਹਦੇ ਆਈਡੀਆਜ਼ ਦੱਸੇ ਨੇ ਔਰ ਨਾਲ ਦੀ ਨਾਲ ਕਿਵੇਂ ਤੁਸੀਂ ਪਿੰਡਾਂ 'ਚ ਗਰੋ ਕਰ ਸਕਦੇ ਹੋ, ਉਹ ਸਾਰੀ ਸਟ੍ਰੈਟਜੀ ਵੀ ਦੱਸੀ ਹੈ। ਤੁਸੀਂ ਇਹ ਵੀਡੀਓ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਦੁੱਧ ਦੀ ਡੇਅਰੀ ਤੋਂ ਲੈ ਕੇ ਗੋਹਾ ਵੇਚਣ ਤੱਕ ਹਰ ਇੱਕ ਚੀਜ਼ ਦਾ ਬਿਜ਼ਨਸ ਪਿੰਡਾਂ 'ਚ ਹੋ ਸਕਦਾ ਹੈ। ਪਰ ਅੱਜ ਦੀ ਇਸ ਵੀਡੀਓ 'ਚ ਜੋ ਮੈਂ ਬਿਜ਼ਨਸ ਦੱਸਣ ਜਾ ਰਿਹਾ, ਤੁਸੀਂ ਉਸ ਦੇ ਨਾਲ ਪੰਜ ਤੋਂ ਛੇ ਗੁਣਾ ਪ੍ਰੋਫਿਟ ਬਣਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਜਿਸ ਬਿਜ਼ਨਸ ਆਈਡੀਆ ਦੀ ਮੈਂ ਹੁਣ ਗੱਲ ਕਰਨ ਜਾ ਰਿਹਾ ਹਾਂ, ਬਹੁਤ ਸਾਰੇ ਲੋਕ ਇਸ ਬਿਜ਼ਨਸ ਨੂੰ ਆਲਰੇਡੀ ਕਰ ਵੀ ਰਹੇ ਨੇ, ਆਪਣੀ ਜਿਹੜੀ ਜੀਵਿਕਾ ਇਸ ਬਿਜ਼ਨਸ ਤੋਂ ਚਲਾ ਰਹੇ ਨੇ। ਦੋਸਤੋ, ਜਿਸ ਬਿਜ਼ਨਸ ਬਾਰੇ ਮੈਂ ਗੱਲ ਕਰਨ ਜਾ ਰਿਹਾ ਹਾਂ ਉਹ ਹੈ ਘਿਓ ਦਾ ਬਿਜ਼ਨਸ। ਮੈਂ ਹੁਣ ਤੱਕ ਬਹੁਤ ਸਾਰੀ ਵੀਡੀਓ ਦੇ ਵਿੱਚ ਦੁੱਧ ਦਾ ਬਿਜ਼ਨਸ ਕਰਨ ਬਾਰੇ ਦੱਸਿਆ ਹੈ, ਪਰ ਘਿਓ ਦਾ ਬਿਜ਼ਨਸ ਉਸ ਤੋਂ ਵੀ ਜ਼ਿਆਦਾ ਵਧੀਆ ਹੈ ਜੇ ਇਸ ਨੂੰ ਇੱਕ ਸਟ੍ਰੈਟਜੀ, ਇੱਕ ਪਲਾਨ ਬਣਾ ਕੇ ਕੀਤਾ ਜਾਵੇ। ਜੇ ਅਸੀਂ ਇਸ ਦੇ ਨਾਲ ਨਾਲ ਘਿਓ ਦੀ ਮਾਰਕੀਟ ਦੇਖਦੇ ਹਾਂ ਤੇ ਪੂਰੇ ਦੇਸ਼ ਦੇ ਵਿੱਚ ਤੁਸੀਂ ਆਪਣੇ ਘਿਓ ਨੂੰ ਸਪਲਾਈ ਕਰ ਸਕਦੇ ਹੋ, ਇੱਕ ਵੱਡਾ ਬ੍ਰਾਂਡ ਬਣਾ ਕੇ ਇਸ ਦੀ ਸੇਲ ਕਰ ਸਕਦੇ ਹੋ। ਇਸ ਬਿਜ਼ਨਸ ਦਾ ਫਾਇਦਾ ਜ਼ਿਆਦਾ ਉਹਨਾਂ ਲੋਕਾਂ ਨੂੰ ਹੋਏਗਾ ਜਿਹੜਾ ਲੋਕਾਂ ਨੇ ਆਲਰੇਡੀ ਮੱਝਾਂ ਗਾਵਾਂ ਰੱਖੀਆਂ ਨੇ ਜਾਂ ਉਹ ਡੇਅਰੀ ਚਲਾ ਰਹੇ ਨੇ, ਕਿਉਂਕਿ ਉਹ ਆਪਣੀ ਵਧੀਆ ਦੁੱਧ ਦੀ ਕੁਆਲਿਟੀ ਦੇ ਨਾਲ ਵਧੀਆ ਘਿਓ ਨਿਕਾਲ ਲੈਣਗੇ। ਕਈ ਪਸ਼ੂਆਂ ਦੇ ਦੁੱਧ 'ਚ ਇੰਨੀ ਜ਼ਿਆਦਾ ਫੈਟ ਹੁੰਦੀ ਹੈ ਕਿ ਘੱਟ ਦੁੱਧ ਵਿੱਚ ਵੀ ਵਧੀਆ ਘਿਓ ਬਣ ਜਾਂਦਾ ਹੈ। ਜੇਕਰ ਤੁਸੀਂ ਵਧੀਆ ਨਸਲ ਦੇ ਪਸ਼ੂ ਰੱਖਦੇ ਹੋ ਤੇ ਤੁਸੀਂ ਵਧੀਆ ਕੁਆਲਿਟੀ ਦਾ ਚਾਰਾ ਦਿੰਦੇ ਹੋ ਤਾਂ ਘਿਓ ਦੀ ਕੁਆਲਿਟੀ ਆਟੋਮੈਟਿਕਲੀ ਬਹੁਤ ਵਧੀਆ ਨਿਕਲ ਕੇ ਆਏਗੀ। ਆਓ ਹੁਣ ਅਸੀਂ ਘਿਓ ਬਣਾਉਣ ਦੇ ਬੈਨੀਫਿਟਸ ਬਾਰੇ ਗੱਲ ਕਰਦੇ ਹਾਂ। ਅੱਜ ਕੱਲ੍ਹ ਪਿੰਡਾਂ ਵਿੱਚ ਵੀ ਲੋਕਾਂ ਨੇ ਬਹੁਤ ਘੱਟ ਗਾਵਾਂ ਜਾਂ ਮੱਝਾਂ ਰੱਖੀਆਂ ਨੇ, ਪਰ ਸਹੀ ਦੁੱਧ ਦੀ ਕੁਆਲਿਟੀ, ਸਹੀ ਘਿਓ ਦੀ ਕੁਆਲਿਟੀ ਹਰ ਕੋਈ ਖਾਣਾ ਚਾਹੁੰਦਾ ਹੈ। ਇਸ ਲਈ ਪਹਿਲਾਂ ਪਹਿਲਾਂ ਤਾਂ ਤੁਹਾਡਾ ਘਿਓ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚ ਔਰ ਨਾਲ ਦੇ ਕਸਬਿਆਂ ਦੇ ਵਿੱਚ ਵਿਕਣਾ ਸ਼ੁਰੂ ਹੋ ਜਾਏਗਾ। ਜੇ ਤੁਸੀਂ ਕੁਆਲਿਟੀ ਅੱਛੀ ਰੱਖੋਗੇ ਔਰ ਸ਼ੁੱਧਤਾ ਦੇ ਨਾਲ ਘਿਓ ਨੂੰ ਬਣਾਓਗੇ ਤਾਂ ਤੁਹਾਡੀ ਡਿਮਾਂਡ ਹੋਰ ਵੀ ਲੋਕ ਕਰਨਗੇ ਔਰ ਤੁਹਾਨੂੰ ਇਹ ਬਲਕ ਦੇ ਵਿੱਚ ਵੀ ਬਣਾਉਣਾ ਪਏਗਾ, ਜਿਸ ਦੇ ਨਾਲ ਤੁਹਾਡਾ ਪ੍ਰੋਫਿਟ ਵੀ ਇਨਕਰੀਜ਼ ਹੋਏਗਾ। ਜੇਕਰ ਮੈਂ ਡੱਬਾ ਬੰਦ ਘਿਓ ਦੀ ਗੱਲ ਕਰਾਂ ਤਾਂ ਇਸ ਦੀ ਕੀਮਤ ਪੰਜ ਸੌ ਰੁਪਏ ਤੋਂ ਲੈ ਕੇ ਨੌ ਸੌ ਰੁਪਏ ਤੱਕ ਹੁੰਦੀ ਹੈ ਔਰ ਇਸ ਦੀ ਕੀਮਤ ਬ੍ਰਾਂਡ ਦੇ ਹਿਸਾਬ ਨਾਲ ਤੈਅ ਕੀਤੀ ਗਈ ਹੁੰਦੀ ਹੈ। ਮਾਰਕੀਟ ਦੇ ਵਿੱਚ ਬਣੇ ਘਿਓ ਦੀ ਸ਼ੁੱਧਤਾ ਬਾਰੇ ਪਤਾ ਨਹੀਂ ਲਗਾਇਆ ਜਾ ਸਕਦਾ, ਪਰ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਬਣਾਇਆ ਸ਼ੁੱਧ ਘਿਓ ਹਰ ਇੱਕ ਨੂੰ ਅਟਰੈਕਟ ਵੀ ਕਰਦਾ ਹੈ ਔਰ ਹਰ ਇੱਕ ਨੂੰ ਪਤਾ ਵੀ ਹੁੰਦਾ ਹੈ। ਜੇਕਰ ਤੁਸੀਂ ਇੱਕ ਪਸ਼ੂ ਦੇ ਦੁੱਧ ਦੇ ਨਾਲ ਮਹੀਨੇ ਦੇ ਵਿੱਚ ਦਸ ਕਿਲੋ ਘਿਓ ਵੀ ਬਣਾਉਂਦੇ ਹੋ ਤਾਂ ਤੁਸੀਂ ਮਹੀਨੇ ਦਾ ਨੌ ਹਜ਼ਾਰ ਰੁਪਇਆ ਕਮਾ ਲੈਂਦੇ ਹੋ। ਇਹ ਇੱਕ ਮਿਨੀਮਮ ਐਵਰੇਜ ਕੱਢੀ ਹੈ, ਪਰ ਇਸ ਦੀ ਕੁਆਲਿਟੀ ਤੇ ਕੁਆਂਟੀਟੀ ਤੁਹਾਡੇ ਤੇ ਡਿਪੈਂਡ ਕਰਦੀ ਹੈ, ਤੁਸੀਂ ਕਿਸ ਤਰੀਕੇ ਦਾ ਪਸ਼ੂ ਨੂੰ ਚਾਰਾ ਦਿੰਦੇ ਹੋ ਔਰ ਉਸ ਦਾ ਰੱਖ ਰਖਾਓ ਕਿਸ ਤਰੀਕੇ ਦਾ ਕਰਦੇ ਹੋ। ਜਦੋਂ ਤੁਸੀਂ ਆਪਣੇ ਘਿਓ ਨੂੰ ਕੁਝ ਕੁ ਲੋਕਾਂ ਨੂੰ ਵੇਚ ਦਿੱਤਾ ਤਾਂ ਆਟੋਮੈਟਿਕਲੀ ਤੁਹਾਡਾ ਨਾਮ ਵੀ ਬਣਨਾ ਸ਼ੁਰੂ ਹੋ ਜਾਏਗਾ ਔਰ ਲੋਕ ਉਸ ਚੀਜ਼ ਨੂੰ ਮਾਊਥ ਟੂ ਮਾਊਥ ਸਪਰੈਡ ਵੀ ਕਰਨਾ ਸ਼ੁਰੂ ਕਰ ਦੇਣਗੇ। ਜਦੋਂ ਤੁਸੀਂ ਆਪਣੇ ਘਿਓ ਨੂੰ ਕੁਝ ਕੁ ਲੋਕਾਂ ਨੂੰ ਸੇਲ ਕਰ ਦਿੱਤਾ ਤਾਂ ਆਟੋਮੈਟਿਕਲੀ ਤੁਹਾਡੀ ਪਬਲਿਸਿਟੀ ਹੋ ਜਾਏਗੀ, ਕਿਉਂਕਿ ਤੁਹਾਡੇ ਘਿਓ ਦੇ ਵਿੱਚ ਕੁਆਲਿਟੀ ਹੋਏਗੀ ਜੋ ਬਾਜ਼ਾਰ ਵਾਲੇ ਘਿਓ ਦੇ ਵਿੱਚ ਨਹੀਂ ਹੈ। ਸਿਰਫ ਘਿਓ ਹੀ ਨਹੀਂ, ਤੁਸੀਂ ਘਿਓ ਦੇ ਨਾਲ ਨਾਲ ਲੱਸੀ ਨੂੰ ਵੀ ਵੇਚ ਸਕਦੇ ਹੋ। ਅੱਜ ਕੱਲ੍ਹ ਜੇ ਮੋਹਾਲੀ ਵਰਗੇ ਸ਼ਹਿਰਾਂ ਦੀ ਗੱਲ ਕੀਤੀ ਜਾਏ ਤਾਂ ਬਹੁਤ ਸਾਰੇ ਪਿੰਡਾਂ ਦੇ ਲੋਕ ਮੋਹਾਲੀ ਦੇ ਸ਼ਹਿਰਾਂ ਦੇ ਵਿੱਚ ਆ ਕੇ ਲੱਸੀ ਨੂੰ ਵੇਚਦੇ ਨੇ ਔਰ ਇਹਦੇ ਨਾਲ ਨਾਲ ਸ਼ਹਿਰ ਦੇ ਲੋਕ ਲੱਸੀ ਨੂੰ ਪੀਣਾ ਵੀ ਪਸੰਦ ਕਰਦੇ ਨੇ, ਸਪੈਸ਼ਲੀ ਜੋ ਲੱਸੀ ਪਿੰਡਾਂ ਤੋਂ ਆਈ ਹੁੰਦੀ ਹੈ। ਇਹ ਤਾਂ ਉਹੀ ਗੱਲ ਹੋ ਗਈ, ਇੱਕ ਪੰਥ ਦੋ ਕਾਜ। ਇੱਕ ਤਾਂ ਤੁਸੀਂ ਘਿਓ ਵੇਚਿਆ, ਨਾਲ ਦੇ ਨਾਲ ਤੁਸੀਂ ਲੱਸੀ ਵੀ ਵੇਚ ਦਿੱਤੀ। ਜੇ ਤੁਸੀਂ ਸ਼ੁਰੂ ਸ਼ੁਰੂ ਵਿੱਚ ਡੇਲੀ ਚਾਲੀ ਰੁਪਏ ਵਾਲੇ ਪੰਜ ਪੈਕੇਟ ਲੱਸੀ ਦੇ ਵੇਚ ਦਿੱਤੇ ਤਾਂ ਤੁਸੀਂ ਇੱਕ ਦਿਨ ਵਿੱਚ ਦੋ ਸੌ ਰੁਪਏ ਦੀ ਕਮਾਈ ਕਰ ਲਵੋਗੇ। ਤੀਹ ਦਿਨਾਂ ਵਿੱਚ ਤੁਸੀਂ ਛੇ ਹਜ਼ਾਰ ਰੁਪਏ ਕਮਾ ਲਓਗੇ ਸਿਰਫ ਲੱਸੀ ਤੋਂ। ਘਿਓ ਤੇ ਲੱਸੀ ਤੋਂ ਤੁਸੀਂ ਮਿਨੀਮਮ ਪੰਦਰਾਂ ਹਜ਼ਾਰ ਰੁਪਏ ਦੀ ਕਮਾਈ ਕਰ ਸਕਦੇ ਹੋ। ਮੇਰੀਆਂ ਭੈਣਾਂ ਪੰਦਰਾਂ ਹਜ਼ਾਰ ਦੇ ਵਿੱਚ ਆਪਣਾ ਮਹੀਨੇ ਦਾ ਖਰਚਾ ਆਰਾਮ ਨਾਲ ਚਲਾ ਸਕਦੀਆਂ ਨੇ। ਜਿਨ੍ਹਾਂ ਕੋਲ ਨੌ ਤੋਂ ਦਸ ਪਸ਼ੂ ਨੇ, ਉਹ ਤੇ ਬਿਜ਼ਨਸ ਨੂੰ ਬੜੇ ਆਰਾਮ ਨਾਲ ਸ਼ੁਰੂ ਵੀ ਕਰ ਸਕਦੇ ਨੇ ਔਰ ਆਪਣੇ ਗ੍ਰੈਜੂਅਲੀ ਇਨਕਰੀਜ਼ ਵੀ ਕਰ ਸਕਦੇ ਨੇ। ਜਿੰਨੇ ਪਸ਼ੂ ਤੁਹਾਡੇ ਕੋਲ ਜ਼ਿਆਦਾ ਹੋਣਗੇ ਜੋ ਦੁੱਧ ਦਿੰਦੇ ਨੇ, ਓਨਾ ਹੀ ਤੁਹਾਡਾ ਬਿਜ਼ਨਸ ਇਨਕਰੀਜ਼ ਕਰੇਗਾ ਔਰ ਇਹਦੇ ਨਾਲ ਨਾਲ ਤੁਹਾਡਾ ਪ੍ਰੋਫਿਟ ਵੀ ਵਧੇਗਾ। ਪਿੰਡਾਂ ਦੇ ਵਿੱਚ ਦੁੱਧ ਦਾ ਬਿਜ਼ਨਸ ਕਰਨ ਲਈ ਜਾਂ ਘਿਓ ਦਾ ਬਿਜ਼ਨਸ ਕਰਨ ਦੇ ਲਈ ਤੁਹਾਨੂੰ ਕੋਈ ਵੀ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਨਹੀਂ। ਜਦੋਂ ਤੁਹਾਡੀ ਕੁਆਲਿਟੀ ਲੋਕਾਂ ਦੇ ਮੂੰਹ ਚੋਂ ਬੋਲੇਗੀ ਤਾਂ ਲੋਕ ਆਟੋਮੈਟਿਕਲੀ ਅਟਰੈਕਟ ਹੋਣਗੇ ਤੁਹਾਡੀ ਡੇਅਰੀ ਵੱਲ, ਤੁਹਾਡੇ ਘਰ ਵੱਲ, ਜਿੱਥੇ ਤੁਸੀਂ ਦੁੱਧ ਦੀ ਸੇਲ ਕਰਦੇ ਹੋ ਜਾਂ ਤੁਸੀਂ ਘਿਓ ਵੇਚਦੇ ਹੋ। ਪਿੰਡਾਂ ਦੇ ਨਾਲ ਨਾਲ ਬਹੁਤ ਛੋਟੇ-ਛੋਟੇ ਸ਼ਹਿਰ ਲੱਗਦੇ ਨੇ ਜਾਂ ਕਸਬੇ ਲੱਗਦੇ ਨੇ ਜਿੱਥੇ ਤੁਹਾਡੀ ਸੇਲ ਜ਼ਿਆਦਾ ਵਧੇਗੀ, ਪਰ ਫੋਕਸ ਇੱਕ ਚੀਜ਼ ਤੇ ਤੁਸੀਂ ਰੱਖਣਾ, ਉਹ ਹੈ ਕੁਆਲਿਟੀ। ਜਦੋਂ ਤੁਹਾਡੀ ਕੁਆਲਿਟੀ ਬਾਕੀ ਸਾਰਿਆਂ ਨਾਲੋਂ ਵਧੀਆ ਹੋਏਗੀ ਤਾਂ ਤੁਹਾਨੂੰ ਆਟੋਮੈਟਿਕਲੀ ਲੋਕ ਕੰਟੈਕਟ ਕਰਨਗੇ। ਤੁਸੀਂ ਇੱਕ ਬੋਰਡ ਲਗਾ ਕੇ ਆਪਣੀ ਡੇਅਰੀ ਦੇ ਬਾਹਰ ਜਾਂ ਆਪਣੀ ਦੁਕਾਨ ਦੇ ਬਾਹਰ ਲਗਾ ਸਕਦੇ ਹੋ, ਜਿੱਥੇ ਤੁਸੀਂ ਆਪਣਾ WhatsApp number share ਕਰੋ ਔਰ ਆਪਣੇ ਆਰਡਰਸ ਨੂੰ ਤੁਸੀਂ WhatsApp ਤੇ ਵੀ ਲੈਣਾ ਸ਼ੁਰੂ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਪਿੰਡਾਂ ਤੋਂ ਥੋੜੇ ਉੱਪਰ ਉੱਠ ਕੇ ਵੱਡੇ ਲੈਵਲ ਤੇ ਬਿਜ਼ਨਸ ਸ਼ੁਰੂ ਕਰਨ ਦੀ। ਦੋਸਤੋ, ਕਿਸੇ ਵੀ ਕੰਮ ਨੂੰ ਵੱਡੇ ਲੈਵਲ ਤੇ ਤਾਂ ਕੀਤਾ ਜਾਂਦਾ ਕਿ ਤੁਹਾਡਾ ਜਿਹੜਾ ਕੰਮ ਆ ਲੋਕਾਂ ਨੂੰ ਜ਼ਿਆਦਾ ਪਸੰਦ ਆਵੇ। ਇਸੇ ਤਰ੍ਹਾਂ ਜੇ ਤੁਹਾਡਾ ਪ੍ਰੋਡਕਟ, ਚਾਹੇ ਅਸੀਂ ਘਿਓ ਦੀ ਗੱਲ ਕਰੀਏ ਚਾਹੇ ਅਸੀਂ ਦੁੱਧ ਦੀ ਗੱਲ ਕਰੀਏ, ਜੇ ਤੁਹਾਡਾ ਦੁੱਧ ਜਾਂ ਘਿਓ ਕਿਸੇ ਨੂੰ ਜ਼ਿਆਦਾ ਪਸੰਦ ਆਏਗਾ ਤਾਂ ਆਟੋਮੈਟਿਕਲੀ ਤੁਹਾਡਾ ਜਿਹੜਾ ਬਿਜ਼ਨਸ ਉਹ ਵੱਡੇ ਲੈਵਲ ਤੇ ਜਾ ਸਕਦਾ ਔਰ ਤੁਸੀਂ ਉਸ ਲੈਵਲ ਤੇ ਖੜੇ ਹੋ ਸਕਦੇ ਹੋ ਜਿਸ ਲੈਵਲ ਤੇ ਬਾਕੀਆਂ ਵੱਡੀਆਂ ਕੰਪਨੀਆਂ ਨੇ। ਇਸ ਲਈ ਆਪਣੇ ਬਿਜ਼ਨਸ ਨੂੰ ਹਮੇਸ਼ਾ ਇਮਾਨਦਾਰੀ ਦੇ ਨਾਲ ਕਰੋ, ਕਸਟਮਰ ਸਰਵਿਸ ਨੂੰ ਇੰਪੋਰਟੈਂਸ ਦਿਓ ਤਾਂ ਕਿ ਤੁਹਾਡੇ ਨਾਲ ਜਿਹੜੇ ਲੋਕ ਜੁੜੇ ਨੇ ਉਹ ਹਮੇਸ਼ਾ ਤੁਹਾਡੇ ਨਾਲ ਜੁੜੇ ਰਹਿਣ ਔਰ ਇਹਦੇ ਨਾਲ ਨਾਲ ਔਰ ਹੋਰ ਵੀ ਕਸਟਮਰ ਤੁਹਾਡੇ ਨਾਲ ਜੁੜਨ, ਕਿਉਂਕਿ ਤੁਹਾਡੀ ਸਰਵਿਸ ਬੈਸਟ ਹੈ, ਤੁਹਾਡਾ ਪ੍ਰੋਡਕਟ ਬੈਸਟ ਹੈ। ਜਦੋਂ ਤੁਸੀਂ ਆਪਣੇ ਬਿਜ਼ਨਸ ਨੂੰ ਵੱਡਾ ਕਰਨ ਬਾਰੇ ਸੋਚ ਰਹੇ ਹੋ ਤਾਂ ਆਪਣੇ ਬ੍ਰਾਂਡ ਬਣਾਉਣ ਬਾਰੇ ਸੋਚੋ, ਆਪਣਾ ਇੱਕ ਬ੍ਰਾਂਡ ਨੇਮ ਸੋਚੋ, ਉਹਦੇ ਨਾਲ ਨਾਲ ਲੋਗੋ ਬਣਾਓ ਤੇ ਪੰਚਾਇਤ ਪੱਧਰ ਦੇ ਉੱਪਰ ਆਪਣਾ ਇੱਕ ਲਾਇਸੈਂਸ ਵੀ ਬਣਾਓ ਤਾਂ ਕਿ ਪੰਚਾਇਤ ਲੈਵਲ ਤੇ ਤੁਹਾਡੀ ਗਵਾਹੀ ਭਰੀ ਜਾਏ ਕਿ ਤੁਹਾਡਾ ਪ੍ਰੋਡਕਟ ਸਾਫ਼ ਸੁਥਰਾ ਹੈ ਔਰ ਕੁਆਲਿਟੀ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ। ਲਾਇਸੈਂਸ ਬਣਾਉਣ ਤੋਂ ਬਾਅਦ ਤੁਸੀਂ ਥੋਕ ਦੇ ਭਾਅ ਦੇ ਵਿੱਚ ਡੱਬੇ ਖਰੀਦੋ, ਉਹਨਾਂ ਦੇ ਉੱਪਰ ਆਪਣਾ ਲੋਗੋ, ਆਪਣਾ ਬ੍ਰਾਂਡ ਲਗਾਓ, ਫਿਰ ਉਹਨਾਂ ਦੀ ਪੈਕੇਜਿੰਗ ਕਰਕੇ ਅਲੱਗ-ਅਲੱਗ ਸਾਈਜ਼ਸ ਦੇ ਵਿੱਚ ਤੁਸੀਂ ਇਹਨਾਂ ਨੂੰ ਮਾਰਕੀਟ ਦੇ ਵਿੱਚ ਉਤਾਰੋ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਡੱਬਿਆਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਪ੍ਰਮੋਟ ਕਰਨਾ ਸ਼ੁਰੂ ਕਰੋ ਔਰ ਇਹਦੇ ਨਾਲ ਨਾਲ ਤੁਸੀਂ ਆਪਣੀ ਮੇਕਿੰਗ ਪ੍ਰੋਸੈਸ ਨੂੰ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾ ਕੇ ਲਾਈਵ ਕਰਕੇ ਦੱਸੋ ਤਾਂ ਕਿ ਲੋਕਾਂ ਨੂੰ ਉਹਨਾਂ ਦੀ ਕੁਆਲਿਟੀ ਦੀ ਸਮਝ ਆਏ। ਜਦੋਂ ਤੁਸੀਂ ਲਾਈਵ ਵੀਡੀਓ ਦੇ ਵਿੱਚ ਘਿਓ ਬਣਾ ਕੇ ਦੱਸੋਗੇ, ਉਹਨਾਂ ਨੂੰ ਪੈਕ ਕਰਕੇ ਦੱਸੋਗੇ ਤਾਂ ਲੋਕਾਂ ਦਾ ਤੁਹਾਡੇ ਉੱਪਰ ਜ਼ਿਆਦਾ ਵਿਸ਼ਵਾਸ ਆਏਗਾ। ਇਹਦੇ ਨਾਲ ਤੁਹਾਡੀਆਂ ਰੀਲਸ ਜਿਹੜੀਆਂ ਨੇ ਉਹ ਜ਼ਿਆਦਾ ਸ਼ੇਅਰ ਵੀ ਹੋਣਗੀਆਂ ਔਰ ਲੋਕ ਤੁਹਾਡੇ ਕੋਲ ਡਾਇਰੈਕਟ ਡੀ ਐਮ ਕਰਕੇ ਆਰਡਰ ਵੀ ਕਰਨਗੇ। ਹੁਣ ਬਹੁਤ ਸਾਰੇ ਲੋਕ ਇਹ ਸੋਚਣਗੇ ਕਿ ਉਹ ਸੋਸ਼ਲ ਮੀਡੀਆ ਨੂੰ ਦੇਖਣਗੇ ਜਾਂ ਫਿਰ ਆਪਣੇ ਪਸ਼ੂਆਂ ਦਾ ਧਿਆਨ ਰੱਖਣਗੇ। ਅੱਜ ਕੱਲ੍ਹ ਟੈਕਨੋਲੋਜੀ ਬੜੀ ਫਾਸਟ ਹੋ ਗਈ ਹੈ, ਤੁਸੀਂ ਥੋੜੇ ਹੀ ਸਮੇਂ ਦੇ ਵਿੱਚ ਬਹੁਤ ਸਾਰਾ ਕੰਮ ਕਰ ਸਕਦੇ ਹੋ। ਸੋਸ਼ਲ ਮੀਡੀਆ ਤੇ ਪੋਸਟ ਕਰਨ ਲਈ ਤੁਹਾਨੂੰ ਬੰਦੇ ਰੱਖਣ ਦੀ ਲੋੜ ਨਹੀਂ ਜਾਂ ਤੁਹਾਨੂੰ ਬਹੁਤ ਹੀ ਵਧੀਆ ਕੈਮਰੇ ਲੈਣ ਦੀ ਲੋੜ ਨਹੀਂ।
ਤੁਸੀਂ ਆਪਣੇ ਫੋਨ ਦੇ ਥਰੂ ਆਪਣੇ ਬੱਚਿਆਂ ਦੀ ਹੈਲਪ ਦੇ ਨਾਲ ਵੀ ਸੋਸ਼ਲ ਮੀਡੀਆ ਚਲਾ ਸਕਦੇ ਹੋ। ਜੀ ਹਾਂ, ਤੁਸੀਂ ਆਪਣੇ ਬਿਜ਼ਨਸ ਨੂੰ ਚਲਾਉਣ ਦੇ ਲਈ ਆਪਣੇ ਬੱਚਿਆਂ ਦੀ ਵੀ ਹੈਲਪ ਲੈ ਸਕਦੇ ਹੋ। ਅੱਜ ਕੱਲ੍ਹ ਬੱਚੇ ਜਿਹੜੇ ਨੇ ਟੈਕਨੋਲੋਜੀ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਔਰ ਇਸ ਬਿਜ਼ਨਸ ਨੂੰ ਵੀ ਉਹ ਬਹੁਤ ਚੰਗੀ ਤਰ੍ਹਾਂ ਸਮਝਣ ਲੱਗ ਪਏ ਨੇ, ਅਤੇ ਇਸ ਦੇ ਨਾਲ ਅੱਧੇ ਤੋਂ ਵੱਧ ਹੈਲਪ ਜਿਹੜੀ ਆ ਉਹ A I technology ਕਰ ਦਿੰਦੀ ਹੈ, ਜੋ ਕਿ ਅੱਜ ਕੱਲ੍ਹ ਫ੍ਰੀ ਦੇ ਵਿੱਚ ਅਵੇਲੇਬਲ ਹੈ। ਮੈਂ ਤੁਹਾਨੂੰ ਇਹ ਸੁਜੈਸਟ ਕਰੂੰਗਾ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਬੱਚਿਆਂ ਨੂੰ ਪਾਓ ਔਰ ਸੋਸ਼ਲ ਮੀਡੀਆ ਹੈਂਡਲ ਕਰਨ ਲਈ ਆਪਣੇ ਬੱਚਿਆਂ ਨੂੰ ਕਹੋ। ਰਾਜਸਥਾਨ ਦੇ ਇੱਕ ਨੌਜਵਾਨ ਨੇ ਆਪਣੀ ਮਾਂ ਦੇ ਨਾਲ ਮਿਲ ਕੇ ਕਸੂਤਮ ਨਾਂ ਦਾ ਇੱਕ ਬਿਜ਼ਨਸ ਸ਼ੁਰੂ ਕੀਤਾ ਅਤੇ ਬਹੁਤ ਵੱਡੇ ਲੈਵਲ ਤੇ ਉਸ ਬਿਜ਼ਨਸ ਨੂੰ ਲੈ ਕੇ ਗਿਆ। ਬਹੁਤ ਹੀ ਦੇਸੀ ਤੇ ਪੁਰਾਣੇ ਤਰੀਕੇ ਨਾਲ ਸ਼ੁੱਧ ਘੀ ਤਿਆਰ ਕਰਕੇ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ। ਉਹਨਾਂ ਨੇ ਇਸੇ ਕੰਮ ਨੂੰ ਵਧਾਉਣ ਲਈ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਅਤੇ ਅੱਜ ਲੋਕ ਉਸ ਦੇ ਪ੍ਰੋਡਕਟ ਨੂੰ ਉਸ ਦੇ ਨਾਮ ਤੋਂ ਹੀ ਜਾਣਦੇ ਨੇ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਘਿਓ ਬਣਾਉਣ ਦੇ ਦੇਸੀ ਤਰੀਕੇ ਨੂੰ ਦੇਖ ਹੀ ਰਹੇ ਹੋ। ਤੁਸੀਂ ਇਸ ਨੌਜਵਾਨ ਤੋਂ ਸਿੱਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਣੇ ਦਮ ਤੇ ਪਹਿਚਾਣ ਬਣਾਈ ਜਾ ਸਕਦੀ ਹੈ ਤੇ ਪੈਸਾ ਵੀ ਕਮਾਇਆ ਜਾ ਸਕਦਾ ਹੈ। ਜਦੋਂ ਤੁਹਾਨੂੰ ਇਹ ਪਤਾ ਲੱਗ ਜਾਏ ਕਿ ਤੁਹਾਡੇ ਆਰਡਰ ਆਨਲਾਈਨ ਐਪਸ ਤੋਂ ਆਉਣੇ ਸ਼ੁਰੂ ਹੋ ਗਏ ਨੇ, ਤਾਂ ਤੁਸੀਂ ਆਪਣੀ ਇੱਕ ਵੈਬਸਾਈਟ ਵੀ ਬਣਾਓ। ਇਸ ਦੇ ਨਾਲ ਤੁਸੀਂ ਆਪਣੇ ਵੱਖਰੇ ਵੱਖਰੇ ਪੈਕੇਜਿੰਗ ਦੀ ਰੇਟ ਜੋ ਹੈ ਉਹ ਆਪਣੀ ਵੈਬਸਾਈਟ ਤੇ ਪਾਓ ਤੇ ਨਾਲ ਨਾਲ ਤੁਸੀਂ ਆਪਣੀ ਵੈਬਸਾਈਟ ਨੂੰ ਇੰਸਟਾਗ੍ਰਾਮ, ਫੇਸਬੁੱਕ ਤੇ ਉੱਪਰ ਪ੍ਰਮੋਟ। ਬਿਜ਼ਨਸ ਨੂੰ ਵੱਡਾ ਕਰਨ ਦੇ ਲਈ, ਐਡਸ ਕਰਨ ਲਈ ਤੁਹਾਡੀ ਥੋੜ੍ਹੀ ਬਹੁਤੀ ਇਨਵੈਸਟਮੈਂਟ ਲੱਗੇਗੀ, ਪਰ ਇਹ ਕਿਤੇ ਨਾ ਕਿਤੇ ਤੁਹਾਨੂੰ ਬੈਨੀਫਿਟ ਹੀ ਦੇਗੀ, ਕਿਉਂਕਿ ਇਹ ਇੱਕ ਤੁਹਾਡਾ ਬ੍ਰਾਂਡ ਬਣਾ ਦੇਗੀ। ਤੁਸੀਂ ਫਸਾਈ ਦਾ ਲਾਇਸੈਂਸ ਲੈ ਕੇ ਤੁਸੀਂ ਇਸ ਨੂੰ ਨੈਸ਼ਨਲ ਲੈਵਲ ਤੇ ਬ੍ਰਾਂਡਿੰਗ ਕਰ ਸਕਦੇ ਹੋ ਔਰ ਆਪਣੀ ਐਡ ਕਰਕੇ ਅੱਛੇ ਪੈਸੇ ਬਣਾ ਸਕਦੇ ਹੋ, ਨਾਲ ਇੱਕ ਬ੍ਰਾਂਡ ਬਣਾ ਸਕਦੇ ਹੋ। ਦੋਸਤੋ, ਘਿਓ ਦਾ ਬਿਜ਼ਨਸ ਬਹੁਤ ਸਾਰੇ ਲੋਕ ਪਿੰਡਾਂ ਵਿੱਚ ਕਰਦੇ ਨੇ, ਪਰ ਉਹ ਲੋਕਲ ਲੈਵਲ ਤੇ ਕਰਦੇ ਨੇ। ਜ਼ਿਆਦਾ ਤੋਂ ਜ਼ਿਆਦਾ ਉਹ ਆਪਣੇ ਨਾਲ ਦੇ ਸ਼ਹਿਰਾਂ ਤੱਕ ਲੈ ਕੇ ਜਾਂਦੇ ਨੇ। ਇਸ ਤੋਂ ਵੱਡੇ ਲੈਵਲ ਤੇ ਉਹ ਬਿਜ਼ਨਸ ਨੂੰ ਗਰੋ ਨਹੀਂ ਕਰ ਪਾਉਂਦੇ। ਉਹ ਸੇਮ ਬਿਜ਼ਨਸ ਨੂੰ ਬਿਨਾਂ ਲੇਬਲਸ ਤੋਂ, ਬਿਨਾਂ ਬ੍ਰਾਂਡਿੰਗ ਤੋਂ ਵੇਚਦੇ ਨੇ, ਜਿਸ ਕਰਕੇ ਉਹਨਾਂ ਦਾ ਨਾਮ ਨਹੀਂ ਬਣ ਪਾਉਂਦਾ। ਜੇ ਉਹਨਾਂ ਦਾ ਪ੍ਰੋਡਕਟ ਦੀ ਕੁਆਲਿਟੀ ਵੀ ਅੱਛੀ ਹੁੰਦੀ ਹੈ, ਪਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਲੋਕ ਯਾਦ ਨਹੀਂ ਰੱਖਦੇ, ਕਿਉਂਕਿ ਉਹਨਾਂ ਦਾ ਬ੍ਰਾਂਡ ਨੇਮ ਕੋਈ ਨਹੀਂ ਹੁੰਦਾ। ਦੋਸਤੋ, ਅੱਜ ਮਾਰਕੀਟ ਦੇ ਵਿੱਚ ਜਿੰਨੇ ਵੱਡੇ ਬ੍ਰਾਂਡ ਨੇ, ਉਹਨਾਂ ਨੇ ਕਦੀ ਨਾ ਕਦੀ ਕਿਤੇ ਨਾ ਕਿਤੇ ਛੋਟੇ ਸਿਸਟਮ ਤੋਂ ਹੀ ਸ਼ੁਰੂ ਕੀਤਾ ਸੀ, ਪਰ ਅੱਜ ਉਹਨਾਂ ਨੇ ਇੱਕ ਲੈਵਲ ਬਣਾ ਲਿਆ ਕਿਉਂਕਿ ਉਹਨਾਂ ਦੀ ਕੁਆਲਿਟੀ ਅੱਛੀ ਸੀ ਔਰ ਨਾਲ ਦੀ ਨਾਲ ਉਹ ਪ੍ਰੋਡਕਸ਼ਨ ਵੀ ਕਰ ਰਹੇ ਸੀ। ਤੁਸੀਂ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਤੁਸੀਂ ਵੀ ਇਸ ਲੈਵਲ ਤੇ ਜਾ ਸਕਦੇ ਹੋ, ਪਰ ਆਪਣੇ ਵਿੱਚ ਹਮੇਸ਼ਾ ਕੰਮ ਕਰਨ ਦੀ ਸ਼ਕਤੀ ਨੂੰ ਉੱਪਰ ਲੈ ਕੇ ਆਓ। ਇਸ ਦੇ ਨਾਲ ਨਾਲ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਇਮਾਨਦਾਰ ਰਹੋ ਔਰ ਨਾਲ ਦੀ ਨਾਲ ਤੁਸੀਂ ਆਪਣੀ ਕਸਟਮਰ ਸਰਵਿਸ ਠੀਕ ਰੱਖੋ, ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.